ਹੁਣ Balkaur Singh ਤੇ ਮਾਤਾ Charan kaur ਦੀ ਜੜ ਡੂੰਘੀ ਲੱਗੇ। ਅਰਦਾਸਾਂ, ਦੁਆਵਾਂ ਹਾਲੇ ਵੀ ਲਗਾਤਾਰ ਜਾਰੀ ਨੇ। ਬਾਪੂ ਦੀ ਗੋਦ ਦਾ ਹੁਲਾਰਾ ਦੁਬਾਰਾ ਮਿਲਣਾ ਕਿਸੇ ਵੱਡੇ ਭਾਗਾਂ ਵਾਲੇ ਨੂੰ ਹੀ ਨਸੀਬ ਹੁੰਦਾ ਹੈ। ਹਵੇਲੀ ਵਿੱਚ ਦੁਬਾਰਾ ਰੌਣਕ ਪਰਤੀ ਹੈ। ਚਾਅ, ਖੁਸ਼ੀਆਂ ਇਸ ਵਿਹੜੇ 'ਚ ਇੱਕ ਵਾਰ ਫਿਰ ਪਰਤ ਆਏ ਨੇ। ਕੁਦਰਤ ਨੇ, ਵਕਤ ਨੇ ਮੋੜਾ ਫੇਰਿਆ ਲੱਗਦਾ ਇਸ ਵੱਲ। ਮੰਨਿਆ ਕਿ ਸ਼ੁਭਦੀਪ ਨੂੰ ਨਹੀਂ ਮੋੜਿਆ ਜਾ ਸਕਦਾ, ਪਰ ਇਹਨਾਂ ਨਿੱਕੇ ਨਿੱਕੇ ਪੈਰਾਂ ਦੀ ਆਮਦ ਸੁੱਖ ਦੀ ਘੜੀ, ਮੁਬਾਰਕ ਵੇਲਾ ਲੈ ਕੇ ਆਈ ਹੈ। ਵੱਡੀ ਗੱਲ, ਬਾਪੂ ਨੂੰ, ਮਾਤਾ ਨੂੰ ਜਿਉਣ ਦਾ ਸਹਾਰਾ ਮਿਲਿਆ ਹੈ। ਸ਼ੁਭਦੀਪ ਦੇ ਛੋਟੇ ਭਰਾ ਦੀ ਆਮਦ ਕਿਸੇ ਤਿਉਹਾਰ ਦੇ ਵਾਂਗ ਜਾਪਦੀ ਹੈ। ਹਵੇਲੀ ਦੀਆਂ ਖੁਸ਼ੀਆਂ ਜਿੱਤ ਚੁੱਕੀਆਂ ਨੇ, ਦੁੱਖਾਂ ਦਾ ਲੰਬਾ ਪੈਂਡਾ ਬੀਤ ਗਿਆ ਲੱਗਦਾ ਹੈ। ਉਸ ਮਿੱਟੀ ਨੂੰ, ਹਵੇਲੀ ਦੀਆਂ ਕੰਧਾਂ ਨੂੰ, ਪਿੰਡ ਦੀ ਹਵਾ ਨੂੰ ਫਿਰ ਇੱਕ ਚਾਅ ਚੜ੍ਹਿਆ ਲੱਗਦਾ ਹੈ। ਚਾਅ ਕਿਸੇ ਆਪਣੇ ਦੀ ਵਾਪਸੀ ਦਾ। ਭਾਵੇਂ ਅਜਿਹੇ ਸਿਰਨਾਵੇਂ, ਅਜਿਹੀਆਂ ਪੜਤਾਂ ਕਿੱਸੇ ਕਾਵਾਂ ਵਿੱਚ ਸੁਣੀਆਂ ਜਾਂਦੀਆਂ ਨੇ, ਪਰ ਡਾਢਾ ਵੇਲਾ ਆਪਣਾ ਗੇੜ ਹਰ ਦੌਰ ਅੰਦਰ ਵਰਤਾਉਂਦਾ ਹੈ। ਉਸ ਵੇਲੇ ਨੇ ਜਵਾਰਕੇ ਦੇ ਮੋੜ ਤੇ ਸਾਹ ਰੋਕ ਦਿੱਤੇ ਸਨ ਜਵਾਨ ਪੁੱਤ ਦੇ। ਉਹ ਵੇਲਾ, ਉਹ ਵਕਤ ਅੱਜ ਫੇਰ ਕਰਜ਼ਾ ਉਤਾਰਦਾ ਨਜ਼ਰ ਆ ਰਿਹਾ ਹੈ। ਤੜਫ ਸੱਚੀ ਹੋ ਜਾਵੇ ਤਾਂ ਕਾਦਰ ਕੁਦਰਤ ਵੀ ਹੌਕਿਆਂ ਦਾ ਜਵਾਬ ਦਿੰਦੇ ਨੇ। ਉਦਾਸ ਵਿਹੜੇ ਅੰਦਰ ਜਸ਼ਨਾਂ ਦੇ ਢੋਲ ਵੱਜੇ ਨੇ। ਸੱਚ ਮੰਨੋ, ਹਰ ਇੱਕ ਨੇ ਖੁਸ਼ੀ ਮਨਾਈ ਹੈ। ਜਸ਼ਨ ਵੱਡੇ ਵੱਡੇ ਰਾਜਨੇਤਾਵਾਂ ਦੇ ਘਰਾਂ ਵਿੱਚ ਵੀ ਕਿਲਕਾਰੀਆਂ ਦੇ ਮਨਾਏ ਜਾਂਦੇ ਨੇ, ਮਨਾਏ ਜਾਣਗੇ, ਪਰ ਟਿੱਬਿਆਂ ਦੇ ਪੁੱਤ ਦੇ ਨਾਲ ਪੂਰੀ ਦੁਨੀਆ ਖੜੀ ਹੈ। ਮੂਸਾ ਪਿੰਡ ਪੂਰੀ ਦੁਨੀਆ ਨੇ ਦੇਖਿਆ, ਅਰਦਾਸਾਂ ਹੋਈਆਂ। ਕੋਈ ਪੱਥਰ ਦਿਲ ਜਾਂ ਫਿਰ ਕੋਈ ਤਕੜਾ ਸਿਆਸੀ ਕੜਛਾ ਹੀ ਹੋਵੇਗਾ ਜੋ Sidhu ਪਰਿਵਾਰ ਦੀ ਖੁਸ਼ੀ ਵੇਲੇ ਖਾਮੋਸ਼ ਰਿਹਾ ਹੋਵੇ, ਵਰਨਾ ਹਰ ਮਾਂ ਦਾ ਪੁੱਤ ਇਸ ਮੌਕੇ ਵਧਾਈ ਦਿੰਦਾ ਨਜ਼ਰ ਆਇਆ। ਖੇਤਾਂ ਦੀਆਂ ਹਵਾਵਾਂ ਨੂੰ ਕੋਈ ਇਸ਼ਾਰਾ ਮਿਲ ਗਿਆ ਜਾਪਦਾ ਹੈ। ਪਿੰਡ ਨੂੰ ਦੁਬਾਰਾ ਚਾਅ ਚੜ੍ਹ ਗਿਆ ਹੈ। ਰੱਬ ਖੁਸ਼ੀਆਂ ਨੂੰ ਸਦਾ ਸਲਾਮਤ ਰੱਖੇ। Sidhu Moosewala ਦੀ ਹਵੇਲੀ ਖੁਸ਼ੀਆਂ ਪਰਤੀਆਂ ਨੇ। ਪਿਤਾ ਨੇ ਵੱਡੀ ਖੁਸ਼ਖਬਰੀ ਸਾਂਝੀ ਕੀਤੀ ਹੈ। ਉਹਨਾਂ ਲਿਖਿਆ ਹੈ ਕਿ ਸ਼ੁਭਦੀਪ ਨੂੰ ਚਾਹੁਣ ਵਾਲੀਆਂ ਲੱਖਾਂ ਕਰੋੜਾਂ ਰੂਹਾਂ ਦੀਆਂ ਅਸੀਸਾਂ ਨਾਲ ਅਕਾਲ ਪੁਰਖ ਨੇ ਉਹਨਾਂ ਦੀ ਝੋਲੀ ਵਿੱਚ ਸ਼ੁਭ ਦਾ ਛੋਟਾ ਵੀਰ ਪਾਇਆ ਹੈ। ਵਾਹਿਗੁਰੂ ਦੀਆਂ ਬਖਸ਼ਿਸ਼ਾਂ ਸਦਕਾ ਪਰਿਵਾਰ ਤੰਦਰੁਸਤ ਹੈ ਤੇ ਸਾਰੇ ਸ਼ੁਭ ਚਿੰਤਕਾਂ ਦੇ ਅਥਾਹ ਪਿਆਰ ਲਈ ਉਹ ਸ਼ੁਕਰਗੁਜ਼ਾਰ ਨੇ। ਹੁਣ Balkaur Singh ਤੇ ਮਾਤਾ Charan kaur ਦੀ ਜੜ ਡੂੰਘੀ ਲੱਗੇ। ਅਰਦਾਸਾਂ, ਦੁਆਵਾਂ ਹਾਲੇ ਵੀ ਲਗਾਤਾਰ ਜਾਰੀ ਨੇ। ਬਾਪੂ ਦੀ ਗੋਦ ਦਾ ਹੁਲਾਰਾ ਦੁਬਾਰਾ ਮਿਲਣਾ ਕਿਸੇ ਵੱਡੇ ਭਾਗਾਂ ਵਾਲੇ ਨੂੰ ਹੀ ਨਸੀਬ ਹੁੰਦਾ ਹੈ। ਹਵੇਲੀ ਵਿੱਚ ਦੁਬਾਰਾ ਰੌਣਕ ਪਰਤੀ ਹੈ। ਚਾਅ, ਖੁਸ਼ੀਆਂ ਇਸ ਵਿਹੜੇ 'ਚ ਇੱਕ ਵਾਰ ਫਿਰ ਪਰਤ ਆਏ ਨੇ। ਕੁਦਰਤ ਨੇ, ਵਕਤ ਨੇ ਮੋੜਾ ਫੇਰਿਆ ਲੱਗਦਾ ਇਸ ਵੱਲ। ਮੰਨਿਆ ਕਿ ਸ਼ੁਭਦੀਪ ਨੂੰ ਨਹੀਂ ਮੋੜਿਆ ਜਾ ਸਕਦਾ, ਪਰ ਇਹਨਾਂ ਨਿੱਕੇ ਨਿੱਕੇ ਪੈਰਾਂ ਦੀ ਆਮਦ ਸੁੱਖ ਦੀ ਘੜੀ, ਮੁਬਾਰਕ ਵੇਲਾ ਲੈ ਕੇ ਆਈ ਹੈ। ਵੱਡੀ ਗੱਲ, ਬਾਪੂ ਨੂੰ, ਮਾਤਾ ਨੂੰ ਜਿਉਣ ਦਾ ਸਹਾਰਾ ਮਿਲਿਆ ਹੈ।